ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Hanzra farmhouse ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਕਿ ਅਸੀਂ ਕੁਕੜੀਆਂ ਨੂੰ ਜਿਹੜਾ ਵਾ ਕੀ ਚਾਰਾ ਪਾਉਂਦੇ ਹਾਂ, ਇਹਨਾਂ ਦਾ ਇਹਨਾਂ ਦੀ ਖੁਰਾਕ ਕੀ ਆ ਜੀ। ਸਭ ਤੋਂ ਪਹਿਲਾਂ ਗੱਲ ਕਰੀਏ ਕਿ ਅਸੀਂ ਇਹਨਾਂ ਨੂੰ ਜਿਹੜੀ ਫੀਡ ਆ ਉਹ ਤੇ ਪਾਉਂਦੇ ਹੀ ਪਾਉਂਦੇ ਹਾਂ, ਤੇ ਜਿਹੜੇ ਇਸ ਤੋਂ ਇਲਾਵਾ ਸਾਡੀ ਜਿੰਨੀ ਵੀ ਸਬਜ਼ੀ ਵਾਧੂ ਆ ਸਾਰੀ ਇਹੋ ਹੀ ਖਾਂਦੀਆਂ ਨੇ। ਜਿੱਦਾਂ ਹੁਣ ਅਸੀਂ ਇਹਨਾਂ ਨੂੰ ਆਹ ਪਾਲਕ ਵੱਧ ਸੀਗੀ, ਉਹ ਵੱਢ ਕੇ ਸੁੱਟੀ ਹੋਈ ਆ, ਫਿਰ ਹਲਦੀ ਕ੍ਰਸ਼ ਕਰਕੇ ਪਾ ਦਈਦੀ ਆ, ਲਸਣ ਪਾ ਦਿਓ, ਅਦਰਕ ਪਾ ਦਿਓ ਕ੍ਰਸ਼ ਕਰਕੇ, ਫਿਰ ਇਹਨਾਂ ਨੂੰ ਪਿਆਜ਼ ਕੱਟ ਕੱਟ ਕੇ ਉਹ ਸਵੇਰੇ ਸ਼ਾਮ ਉਹ ਸੁੱਟੀ ਦਾ ਹੀ ਸੁੱਟੀ ਦਾ ਹੈ। ਅਤੇ ਬਾਕੀ ਜਿੰਨੀ ਵੀ ਵੱਧ ਸਬਜ਼ੀ ਉੱਧਰ ਹੋ ਜਾਂਦੀ ਆ ਉਹ ਸਾਰੀ ਇਹਨਾਂ ਨੂੰ। ਅਤੇ ਪੱਠੇ, ਉਹ ਪੱਠਿਆਂ ਦੇ ਵਿੱਚ ਇਹ ਆ ਕਿ ਪੱਤੇ ਬਹੁਤ ਖੁਸ਼ ਹੋ ਕੇ ਖਾਂਦੀਆਂ, ਤੁਹਾਨੂੰ ਪਤਾ ਹੈ ਕਿ ਫਿਰ ਸਰ੍ਹੋਂ ਦੇ ਉਹ ਜਿਹੜਾ ਬੀਜੀ ਹੋਈ ਆ ਉਹ ਪੱਟ ਕੇ ਸੁੱਟ ਦਈਦੀ ਇਹਨਾਂ ਨੂੰ, ਉਹ ਖਾਂਦੀਆਂ ਰਹਿੰਦੀਆਂ ਨੇ। ਅਤੇ ਇਸ ਤੋਂ ਇਲਾਵਾ ਹੋਰ ਕੋਈ ਇਹਨਾਂ ਦਾ ਹੈ ਨਹੀਂ ਕਿ ਖਾਸ ਅਸੀਂ ਇਹਨਾਂ ਨੂੰ ਫਲ ਫਰੂਟ ਕੋਈ ਨਹੀਂ ਪਾਉਂਦੇ। ਅਤੇ ਬਾਕੀ ਇਹ ਸਾਰਾ ਦਿਨ ਘੁੰਮਦੀਆਂ ਨੇ। ਫਿਰ ਇੱਥੇ ਬਾਜਰਾ ਥੱਲੇ ਖਿਲਾਰ ਦਿੰਦੇ ਨੇ, ਬਾਜਰੇ ਦਾ ਅਸੀਂ ਛੱਟਾ ਜਿਹੜਾ ਵਾ ਹਫ਼ਤੇ ਬਾਅਦ ਜਿਹੜਾ ਦਿੰਦੇ ਰਹੀਦਾ ਵਾ, ਅਤੇ ਉਹ ਸਾਰਾ ਦਿਨ ਚੁਗਦੀਆਂ ਰਹਿੰਦੀਆਂ ਨੇ। ਅਤੇ ਬਾਕੀ ਹੋਰ ਅਸੀਂ ਮੱਕੀ ਮੱਕੀ ਪਿਹਾ ਕੇ ਲੈ ਆਉਂਦੇ ਹਾਂ, ਉਹ ਪਾਉਂਦੇ ਹਾਂ। ਅਤੇ ਬਾਕੀ ਜਿਹੜੀ ਰੈਡੀਮੇਡ ਫੀਡ ਆ ਉਹ ਤਾਂ ਚੱਲਦੀ ਹੀ ਚੱਲਦੀ ਆ। ਅਤੇ ਆਹ ਵੇਖੋ ਜੀ, ਹੁਣ ਸ਼ਾਮ ਦਾ ਵੇਲਾ ਸੀ ਜਦੋਂ ਅਸੀਂ ਆਏ ਹਾਂ, ਅਤੇ ਕਬੂਤਰ ਤਾਂ ਆਪਣੇ ਘਰ ਵਿੱਚ ਚਲ ਗਏ ਨੇ ਅਤੇ ਲਾਈਟਾਂ ਇਹਨਾਂ ਦੀਆਂ ਜਗਦੀਆਂ ਨੇ। ਕੁਛ ਕੁ ਜਿਹੜੇ ਆ ਮੁਰਗੇ ਮੁਰਗੀਆਂ ਨੇ ਘੁੰਮਣ ਡੇ ਥੱਲੇ, ਅਤੇ ਕੁਛ ਕੁ ਮੁਰਗੇ ਮੁਰਗੀਆਂ ਜਿਹੜੇ ਨੇ ਉਹ ਆਪਣੇ ਘਰਾਂ ਵਿੱਚ ਐਂਟਰ ਹੋ ਰਹੇ ਆ। ਅਸੀਂ ਅੱਜ ਥੋੜ੍ਹਾ ਸ਼ਾਮ ਦੇ ਟਾਈਮ 'ਤੇ ਆਏ ਹਾਂ। ਅਤੇ ਆਹ ਦੇਖੋ ਕੁਛ ਲੱਗੇ ਹੋਏ ਆ ਪੱਤੇ। ਆਹ ਹਲਦੀ ਵੇਖੋ, ਹਲਦੀ ਅਸੀਂ ਜਦੋਂ ਇੱਕ ਦੋ ਦਿਨ ਪਹਿਲਾਂ ਪਾਉਂਦੇ ਸੀ ਇਹਨਾਂ ਨੂੰ ਤਾਂ ਖਾਂਦੇ ਨਹੀਂ ਸੀ, ਅਤੇ ਹੁਣ ਇਹਨਾਂ ਨੂੰ ਖਾਣ ਦੀ ਆਦਤ ਪੈ ਗਈ ਆ। ਉਹ ਬਿੱਲੀ ਕਸ਼ ਕਰਕੇ ਇਹਨਾਂ ਨੂੰ ਸੁੱਟ ਦਈਦੀ ਆ ਅਤੇ ਖਾਂਦੇ ਰਹਿੰਦੇ ਆ। ਅਤੇ ਹਲਦੀ ਤਾਂ ਤੁਹਾਨੂੰ ਪਤਾ ਹੀ ਆ ਕਿ ਐਂਟੀਆਕਸੀਡੈਂਟ ਹੁੰਦੇ ਇਹਦੇ ਵਿੱਚ, ਜੇ ਇਨਸਾਨਾਂ ਲਈ ਵਧੀਆ ਹੈ ਅਤੇ ਜਾਨਵਰਾਂ ਲਈ ਵੀ ਤਾਂ ਉਹ ਵਧੀਆ ਨੇ, ਵਧੀਆ ਚੀਜ਼ ਆ। ਅਤੇ ਆਹ ਦੇਖੋ ਮੁਰਗੀਆਂ ਤੁਰ ਪਈਆਂ, ਜਿਹੜੀਆਂ ਜਿਨ੍ਹਾਂ ਦਾ ਡਿਨਰ ਕੰਪਲੀਟ ਹੋ ਗਿਆ ਹੈ ਉਹ ਆਪਣੇ ਘਰ ਸੌਣ ਵਾਸਤੇ ਤੁਰ ਪਈਆਂ। ਕੁਛ ਆ ਪਾਣੀ ਪੀ ਰਹੀਆਂ ਨੇ ਹੁਣ ਖਾ ਕੇ ਖਾਣਾ, ਅਤੇ ਕੁਛ ਇੱਧਰ ਜੇ ਉਹ ਪਰੇ ਵੀ ਚੁਗਣ ਡੀਆਂ ਨੇ, ਕੋਈ ਦਾਣਾ ਖਾ ਰਹੀਆਂ ਨੇ। ਉਹ ਜਿਹੜਾ ਲਸਣ ਅਸੀਂ ਸਾਫ਼ ਕੀਤਾ ਸੀ ਉਹ ਅਸੀਂ ਅਜੇ ਸੁੱਟਿਆ ਸੀ, ਉਹ ਵੀ ਚੁਗਦੀਆਂ ਰਹਿੰਦੀਆਂ ਨੇ। ਆ ਭਾਜੀ ਹੁਣ ਮੇਥਰੇ ਵੱਧ ਹੋਏ ਸੀਗੇ, ਮੇਥਰੇ ਇੱਧਰ ਸੁੱਟ ਗਏ ਆ, ਅਤੇ ਕੁਛ ਹੁਣ ਖਾਣਗੀਆਂ, ਕੁਛ ਸਵੇਰੇ ਖਾਣਗੀਆਂ। ਕੁਛ ਆ ਚਿਪਸ ਦੇ ਪੈਕਟ ਤੋੜੇ ਸੁੱਟੇ ਹੋਏ ਆ, ਆਪਣੀ ਮਰਜ਼ੀ ਨਾਲ ਇਹ ਚਿਪਸ ਖਾਂਦੀਆਂ ਰਹਿੰਦੀਆਂ ਸਾਰਾ ਦਿਨ। ਅਤੇ ਆਹ ਇੱਧਰ ਲਸਣ ਉੱਦਣ ਵਾਲਾ ਖਿਲਾਰਿਆ ਏ ਅਤੇ ਇਹ 'ਚ ਸਾਰਾ ਦਿਨ ਪੌਂਚੇ ਮਾਰਦੀਆਂ ਰਹਿੰਦੀਆਂ। ਅਤੇ ਬਾਕੀ ਪਾਣੀ ਦਾ ਸਿਸਟਮ ਜਿਹੜਾ ਹੈ ਉਹ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਅਸੀਂ ਡਰਿਪ ਸਿਸਟਮ ਲਗਾਇਆ ਹੋਇਆ ਹੈ, ਅਤੇ ਪਾਣੀ ਦਾ ਕੋਈ ਸਾਰਾ ਦਿਨ ਇੰਨਾ ਮਸਲਾ ਨਹੀਂ ਹੁੰਦਾ। ਇੱਕੋ ਵਾਰੀ ਸਵੇਰੇ ਪਾਣੀ ਭਰ ਦਿੰਦੇ ਹਾਂ ਅਤੇ ਸੌ ਲੀਟਰ ਆ, ਉਹ ਸਾਰਾ ਦਿਨ ਪਾਣੀ ਪੀਂਦੀਆਂ ਰਹਿੰਦੀਆਂ। ਸਬਜ਼ੀ ਬੀਜਣ ਦਾ ਤਾਂ ਮੁਰਗੀ ਫਾਰਮ ਲਾਗੇ ਲਾਗੇ ਹੋਣ 'ਤੇ ਉਹਦਾ ਇਹ ਫਾਇਦਾ ਹੋ ਜਾਂਦਾ ਹੈ ਕਿ ਜਿੰਨੀ ਤੁਹਾਡੀ ਸਬਜ਼ੀ ਵੱਧ ਆ, ਸਾਰੀ ਤੁਸੀਂ ਇਹਨਾਂ ਨੂੰ ਪਾ ਦਿਓ ਅਤੇ ਬੜੀਆਂ ਖੁਸ਼ ਹੋ ਕੇ ਖਾਂਦੀਆਂ ਨੇ। ਅਤੇ ਬਾਕੀ ਜੇ ਤੁਹਾਨੂੰ ਸਾਡੀ ਵੀਡੀਓ ਜਿਹੜੀ ਆ ਉਹ ਚੰਗੀ ਲੱਗੀ ਹੋਵੇ, ਸਾਡੀ ਜਾਣਕਾਰੀ ਵਧੀਆ ਲੱਗਦੀ ਹੈ, ਤਾਂ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ। ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ।